ਬਿਲਕੁਲ ਜੀ ਇਹ ਬਲਾਈਂਡ ਮਰਡਰ ਹੈ ਜਿਹੜਾ ਕਿ ਇਹ ਸਾਡੇ ਤਪਸਾਬ ਡਿਵੀਜ਼ਨ ਨੇ ਬਹੁਤ ਹੀ ਮਿਹਨਤ ਮੁਸ਼ਕਲ ਦੇ ਨਾਲ ਇਹਨੂੰ ਟ੍ਰੇਸ ਕੀਤਾ ਹੈ ਕੀ ਹੁੰਦਾ ਇੱਕ 925 ਨੂੰ ਇੱਕ ਬਿਹਾਰ ਤੋਂ ਈਮੇਲ ਰਾਹੀਂ ਜ਼ੀਰੋ ਐਫ ਆਈ ਆਰ ਦਰਜ ਹੋ ਕੇ ਖਾਨੇ ਵਿੱਚ ਆਉਂਦੀ ਹੈ ਜਿਸ ਦੇ ਉੱਪਰ ਸਾਡੇ ਥਾਣੇ ਦੇ ਵਿੱਚ 120 ਨੰਬਰ ਮੁਕਦਮਾ 1925 ਨੂੰ ਦਰਜ ਕੀਤਾ ਜਾਂਦਾ ਹੈ ਜਿਹੜਾ ਕਿ 103 61 ਜਮਨਦੋ 238 ਬੀਐਨਐਸ ਦੇ ਤਹਿਤ ਦਰਜ ਕੀਤਾ ਜਾਂਦਾ ਜਿਹਨੂੰ ਆਪਾਂ ਪਹਿਲਾਂ 302 120 ਬੀ ਮੰਨਦੇ ਸੀਗੇ ਆਈਪੀਸੀ ਸੋ ਉਸ ਤੋਂ ਬਾਅਦ ਸਾਡੀਆਂ ਪੁਲਿਸ ਟੀਮਾਂ ਨੇ ਟੈਕਨੀਕਲ ਸਟਾਫ ਨੇ ਆਪਣੀ ਪੂਰੀ ਜਦੋਜਹਿਦ ਦੇ ਨਾਲ ਇਹ ਦੋ ਬੰਦੇ ਜਿਹੜੇ ਸੀਗੇ ਇੱਕ ਨੌ ਨੂੰ ਹੀ ਗ੍ਰਿਫਤਾਰ ਹੋ ਜਾਂਦੇ ਨੇ ਜਿਨ੍ਹਾਂ ਦਾ ਨਾਮ ਹੈ ਦੋਸ਼ੀ ਜਿਹੜਾ ਹੈਗਾ ਖੁਸ਼ੀ لال ਰਿਸ਼ੀ ਤੇ ਦੂਸਰਾ ਸੀ ਜੀ ਭੂਮੀ ਰਿਸ਼ੀ ਦੇਵ ਇਹ ਤਾਜੂ ਕੈਂਚੀਆਂ ਤੋਂ ਤਪਾ ਇੱਕ ਨੌਨ ਗ੍ਰਫਤਾਰ ਹੋਇਆ ਉਸ ਤੋਂ ਬਾਅਦ ਇਹਨਾਂ ਦੀ ਪੁੱਛਪੜਤਾਲ ਤੋਂ ਅੱਗੇ ਚੱਲਦੇ ਹੋਏ ਇਹ ਪਤਾ ਲੱਗਦਾ ਹੈ ਕਿ ਜਿਹੜਾ ਜਗਨ ਹੈ ਇਹ 11 ਬੰਦਿਆਂ ਦਾ ਹੈਡ ਸੀਗਾ 10 ਬੰਦਿਆਂ ਦਾ ਜਿਹੜਾ ਕਿ ਉੱਥੋਂ ਬਿਹਾਰ ਤੋਂ ਹਰ ਸਾਲ ਇੱਥੇ ਬਹੁਤ ਸਾਰੇ ਕਿਸਾਨਾਂ ਦੇ ਵਿੱਚ ਜਿਹੜੇ ਅੱਜਕੱਲ ਜੀਰੀ ਦਾ ਕੰਮ ਚੱਲਦਾ ਹੈ ਉਹਦੇ ਵਾਸਤੇ ਇਹ ਆਉਂਦੀ ਸੀ ਸਾਰੇ ਉੱਥੋਂ ਇਸੀ ਤਰ੍ਹਾਂ ਹੁਣ ਵੀ ਆਏ ਹੋਏ ਸੀਗੇ ਜਿਹੜਾ ਮਰਨ ਵਾਲਾ ਹੈਗਾ ਉਹ ਹੈਗਾ ਸ਼ੰਕਰ ਪੁੱਤਰ ਦੇਵਾਨੰਦ ਵਾਸੀ ਵਾਰਡ ਨੰਬਰ 8 ਸ਼ਿਲਾਨਾਥ ਰੋਪਾਲੀ ਜ਼ਿਲ੍ਹਾ ਪੂਰਨੀਆਂ ਇਹ ਸਾਰੇ ਮਤਲਬ ਦਾ ਖਾਣਾ ਬਣਾਉਣ ਦਾ ਕੰਮ ਇਹਨੂੰ ਸੌਂਪਿਆ ਹੁੰਦਾ ਸੀ ਸ਼ੰਕਰ ਨੂੰ ਤਾਂ ਇਹ ਪਿਛਲੇ ਕਾਫੀ ਸਮੇਂ ਤੋਂ ਇੱਕ ਹਫ਼ਤੇ 10 ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਜਗਨ ਨੂੰ ਕਹਿ ਰਿਹਾ ਸੀਗਾ ਕਿ ਮੈਨੂੰ 5000 ਰੁਪਏ ਦੀ ਲੋੜ ਹੈ ਮੰਦੇਦ ਜਿੱਥੇ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਰਹਿੰਦਾ ਸੀ ਕਾਫੀ ਦਿਨਾਂ ਤੋਂ 2 ਜੁਲਾਈ ਨੂੰ ਰਾਤ ਦੇ ਕਰੀਬ 10:00 ਵਜੇ ਇਹਨਾਂ ਦਾ ਫੇਰ ਇਸੇ ਗੱਲ ਨੂੰ ਲੈ ਕੇ ਜਿਵੇਂ ਹੀ ਹੋਇਆ ਤੇ ਉਹਨਾਂ ਨੇ ਆਪਣੀ ਸਾਰੇ ਇਹ ਜਿਹੜੇ ਜਗਨ ਦੇ ਨਾਲ ਦੋ ਹੀ ਲੜਕੇ ਵੀ ਸੀਗੇ ਤੇ ਹੋਰ ਸਾਰੇ ਉਹਨਾਂ ਜਿੰਨੇ ਸੀਗੇ ਸਾਰੇ ਇਹਨਾਂ ਨੇ ਸਲਾਹ ਕਰਕੇ ਉਹਨੂੰ ਘੁੱਟਿਆ ਇੱਕ ਪੇੜ ਦੇ ਨਾਲ ਬੰਨ੍ਹਿਆ ਔਰ ਪਿੱਛੇ ਇਹਨਾਂ ਨੇ ਇੱਕ ਗਮਚਾ ਪਾਇਆ ਹੁੰਦਾ ਛੋਟਾ ਜਿਹਾ ਉਹ ਗਮਚੇ ਦੇ ਨਾਲ ਪੰਕੇ ਨੂੰ ਦਲੇ ਤੋਂ ਇਨੂੰ ਮਾਰਕਾ ਮਾਰਕੇ ਤੇ ਕੋਲ ਹੀ 2 300 ਗਾਈ ਦੀ ਦੂਰੀ ਤੇ ਕਾਫੀ ਪੇੜ ਪੌਦੇ ਝਾੜੀਆਂ ਜਿਵੇਂ ਜੰਗਲ ਟਾਈਪ ਤੇ ਨਾਲ ਇੱਕ ਡਰੇਨ ਸੀਗੀ ਉਥੇ ਜ਼ਮੀਨ ਨੂੰ ਅ ਜ਼ਮੀਨ ਚ ਤੱਕ ਗੱਭ ਕੇ ਤੇ ਇਹ ਉਥੋਂ ਫਰਾਰ ਹੋ ਗਏ ਉਸ ਤੋਂ ਬਾਅਦ ਆਪਣੇ ਇਥੇ ਹੜਾਂ ਦਾ ਪਾਣੀ ਆ ਗਿਆ ਸਾਡੇ ਸਾਰੀ ਪੁਲਸ ਟੀਮ ਨੂੰ ਲੱਭਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀ ਔਰ ਫਿਰ ਵੀ ਬੜੀ ਇਹ ਮਤਲਬ ਜਿਹੜਾ ਸਾਡੇ ਵਾਸਤੇ ਇੱਕ ਬੜਾ ਚੈਲੰਜ ਸੀਗਾ ਕਿਉਂਕਿ ਜੇ ਬਲਾਈਂਡ ਮਰਡਰ ਸੀਗਾ ਤੇ ਇਹਨਾਂ ਨੂੰ ਫੜਨਾ ਵੀ ਬਹੁਤ ਜ਼ਰੂਰੀ ਸੀਗਾ ਤੇ ਡੈੱਡ ਬੋਡੀ ਰਿਕਵਰ ਕਰਨੀ ਬਹੁਤ ਜ਼ਿਆਦਾ ਸਾਡੇ ਵਾਸਤੇ ਮੁਸ਼ਕਲ ਜਾ ਕੰਮ ਬਣਿਆ ਹੋਇਆ ਸੀ ਜਿਹੜਾ ਕਿ ਸਾਡੇ ਸਾਰੇ ਟੀਮਾਂ ਨੇ ਟੈਕਨੀਕਲ ਸਟਾਫ ਨੇ ਸਾਡੇ ਐਸ ਐਚ ਓ ਸਾਡੇ ਡੀ ਐਸ ਪੀ ਤਾਪਾ ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਔਰ ਕੱਲ ਡੈੱਡ ਬੋਡੀ ਰ ਕਵਰ ਕੀਤੀ ਜਿਹੜੀ ਕਿ ਜੀਸੀਪੀ ਦੀ ਹੈਲਪ ਨਾਲ ਹੋਰ ਕਈ ਅਸੀਂ ਉੱਥੋਂ ਪੱਟ ਕੇ ਤੇ ਬੜੇ ਜਿਹੜੀ ਕਿ ਜਲ ਜਿਹੜੀ ਕਾਫੀ ਜ਼ਿਆਦਾ ਐਸੀ ਸਥਿਤੀ ਵਿੱਚ ਸੀ ਕਿ ਜਿਹਨੂੰ ਅਸੀਂ ਉਹਨੂੰ ਕੱਢ ਕੇ ਤੇ ਫਿਰ ਉਹਨੂੰ ਮੈਡੀਕਲ ਐਸਜੀਐਮ ਸਾਹਿਬ ਨਾਲ ਸੀਗੇ ਸਾਰੇ ਸਿਵਲ ਦਸਟਾਫ ਵੀ ਨਾਲ ਸੀਗਾ ਸੋ ਉਹਨੂੰ ਕਰਕੇ ਅਗਲੀ ਕਾਰਵਾਈ ਵਾਸਤੇ ਪੇਸ਼ ਕੀਤਾ ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਹੁਣ ਤੱਕ ਦੀ ਜਿਹੜੀਆਂ ਟੀਮਾਂ ਹੈਗੀਆਂ ਉਹ ਹੋਰ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਬਾਕੀ ਦੇ ਉਨੂੰ ਫੜਨ ਵਾਸਤੇ ਲੱਗੀਆਂ ਹੋਈਆਂ ਸੋ ਇਹ ਜਿਹੜਾ ਇੱਕ ਕਾਫੀ ਚੈਲੰਜ ਵਾਲਾ ਕੰਮ ਸੀਗਾ ਉਹ ਸਾਡਾ ਡੈੱਡ ਬੋਡੀ ਲੱਭਣ ਵਾਲਾ ਉਹ ਬਹੁਤ ਅੱਛਾ ਹੋ ਗਿਆ ਸਾਡੀ ਇਹ ਮਤਲਬ ਸਾਡੀ ਪੁਲਿਸ ਦੀ ਕਾਫੀ ਵੱਡੀ ਕਾਮਯਾਬੀ ਹੈ ਕਿਉਂਕਿ ਇਹ ਬਲਾਈਂਡ ਮਰਡਰ ਸੀਗਾ ਇਹਨੂੰ ਬੜੇ ਸੁਚੱਜੇ ਢੰਗ ਨਾਲ ਪ੍ਰੈਸ ਕੀਤਾ ਜਾ ਚੁੱਕਾ ਮੈਂ ਤੁਹਾਨੂੰ ਦੱਸਿਆ ਕਿ ਇਹ ਕੁੱਕ ਦਾ ਕੰਮ ਕਰ ਰਿਹਾ ਸੀ ਇਹ 10 ਜਿਹੜੇ ਬੰਦੇ ਸੀ ਕੰਮ ਕਰਦੇ ਸੀਗੇ ਇਹਨਾਂ ਚੋਂ ਇੱਕ ਬੰਦਾ ਇਹ ਇਹਨਾਂ ਦੀ ਰੋਟੀ ਪਾਣੀ ਸਵੇਰੇ ਦੁਪਹਿਰੇ ਸ਼ਾਮੀ ਇਹ ਬਣਾ ਕੇ ਤਿਆਰ ਰੱਖ ਦਰ ਸੀ ਤੇ ਖੌਂਦਾ ਸੀਗਾ ਇਹਨਾਂ ਜੋ ਤੈਅ ਹੋਇਆ ਸੀ ਉਹ ਪਤਾ ਨਹੀਂ ਹੁਣ ਡਿਟੇਲ ਚ ਆ ਕੇ ਅੱਗੇ ਇਨਵੈਸਟੀਗੇਸ਼ਨ ਪਾ ਲੱਗੂਗਾ ਪਰ ਉਹਨੂੰ ਆਪਣੇ ਖਰਚੇ ਵਾਸਤੇ ਦੋ ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਮੈਨੂੰ 5000 ਦੀ ਲੋੜ ਹੈ ਮੰਨਦੇ ਦਿਓ ਪਰ ਉਹ 5000 ਨਾ ਦਿੱਤਾ ਨਹੀਂ ਉਸ ਤੋਂ ਇਲਾਵਾ ਇਹਨੂੰ ਮਾਰ ਹੀ ਦਿੱਤਾ ਗ੍ਰਿਫਤਾਰੀ ਤਿੰਨ ਬੰਦਿਆਂ ਦੀ ਹੋ ਚੁੱਕੀ ਹੈ ਜਿਹੜਾ ਮਾਰਨ ਵਾਲਾ ਬੰਦਾ ਉਹ ਜਗਨ ਜਿਹੜਾ ਇਹਨਾਂ ਦਾ ਹੈੱਡ ਸੀਗਾ ਹੈਡ ਸੀ ਇਹਨਾਂ ਦਾ ਕੁਪੀਦਰ ਠੇਕੇਦਾਰ ਜਿਵੇਂ ਆਪਾਂ ਠੇਕੇਦਾਰ ਕਹਿੰਦੇ ਐਸੇ ਜਗਨ ਤੋਂ ਮੰਗੇ ਸੀ ਉਹ ਅੱਜ ਕੱਲ ਸਾਡਾ ਇਹ ਜਿਹੜੀ ਹੈਗਾ ਉਹਦੇ ਵਿੱਚ ਇਹ ਆ ਵੀ ਸਾਡੀ ਜਿਵੇਂ ਇੱਥੋਂ ਚਲੇ ਗਏ ਸੀਗੇ ਉਹਨਾਂ ਉੱਥੇ ਜਾ ਕੇ ਉਹਨਾਂ ਨੇ ਰਿਪੋਰਟ ਕਰਤੀ ਥਾਣੇ 'ਚ ਉਹ ਰਹਿੰਦੇ ਤਾਂ ਇੱਥੇ ਸੀ ਮਰਡਰ ਇੱਥੋਂ ਆ ਸੀਗਾ ਤਾਂ ਉਹਨਾਂ ਨੇ ਜ਼ੀਓ ਐਫਆ ਕੱਟਨੀ ਸੀਗੀ ਉਹ ਜ਼ੀਓ ਐਫਆ ਕੱਟ ਕੇ ਸਾਡੇ ਕੋਲ ਭੇਜਤੀ ਉਸ ਤੋਂ ਬਾਅਦ ਅਸੀਂ ਆਪਣੀ ਥਾਣੇ 'ਤੇ ਕਰਤੀ ਵਾਸਤੇ ਵੀ ਦੱਬੀ ਕਿੱਥੇ ਆ ਉਹ ਜਗ੍ਹਾ ਕਦੀ ਕਿਤੇ ਕਦੇ ਕਿਤੇ ਪਰ ਫਿਰ ਜਦੋਂ ਆ ਹਮ ਤੀਸਰਾ ਦੋਸ਼ੀ ਪੜਿਆਗਾ ਫਿਰ ਇਹਨਾਂ ਦੇ ਇਨਕ ਸ਼ਾਪ ਤੇ ਅਸੀਂ ਸਹੀ ਠਿਕਾਣੇ ਤੇ ਪਹੁੰਚ ਸਕੋ ਕੋਸ਼ਿਸ਼ ਚੱਲ ਰਹੀ ਹੈ ਔਰ ਟੀਮਾਂ ਸਡੀਆਂ ਬੜੀਆਂ ਹੋਈਆਂ ਨੇ ਹੁਣ ਵੀ ਲੱਗੀਆਂ ਹੋਈਆਂ ਨੇ ਜਲਦੀ ਬਾਕੀ ਦੀ ਗ੍ਰਤਾਰ ਵੀ ਕੀਤੀ ਜਾਵੇ ਇਹ ਹਲੇ ਕਨਫਰਮ ਸਾਡਾ ਸੀਕ੍ਰਟ ਵੀ ਹੁੰਦਾ ਪਰ ਫਿਲਹਾਲ ਇਹੀ ਹੈ ਕਿ ਹਲੇ ਪੰਜਾਬ ਤੋਂ ਕੁਝ ਬੰਦੇ ਬਾਹਰ ਵੀ ਨੇ ਲੇਕਿਨ ਅਸੀਂ ਉਹਨਾਂ ਨੂੰ ਪੂਰਾ ਟਰੇਸ ਕਰ ਰਹੇ ਹਾਂਜੀ 15 ਤੱਕ ਰਿਮਾਂਡ ਹੈਗਾ ਇਹਨਾਂ ਦਾ